ਹਾਂਜੀ, ਬਾਈ ਜੀ ਆ ਰਹੇ ਇਧਰਲੇ ਪਾਸਿਓਂ ਤੇ ਵੀਰ ਦਿਖਿਆ ਮੈਨੂੰ ਸਾਈਕਲ ਤੇ, ਤੇ ਸਾਈਕਲ ਤੇ ਵੀ ਲੱਗੀਆਂ ਬਾਈ ਦੇ ਐਨਕਾਂ। ਇਹ ਲੋਕ ਆਏ ਆ ਨਜ਼ਾਰੇ ਲੈਣ। ਇਹ ਦਿਖਾਉਣੇ ਆ, ਨਾਲੇ ਰੋਕਦੇ ਆ ਆਪਾਂ ਤੇ ਕਰਦੇ ਆ ਉਹਨਾਂ ਨਾਲ ਗੱਲਬਾਤ। ਆ ਆ ਗਿਆ ਬਾਈ। ਠੀਕ ਹੈ ਜੀ। ਰੁਕੀਂ, ਰੁਕੀਂ, ਰੁਕੀਂ ਬਾਈ, ਰੁਕੀਂ, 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 ਰੁਕੀਂ।
ਮੈਂ ਵੀਰੇ, ਅੱਛਾ, ਵੀਡੀਓ ਬਣਾਈ ਜਾਂਦਾ।
ਹਾਂ।
ਹੋਰ?
ਤੇ ਕਿਵੇਂ ਹੈ? ਤੇ ਆ ਝੋਲਾ ਪੁਰਾਣੇ ਜ਼ਮਾਨੇ ਵਾਂਗੂ ਤੇ ਸਾਈਕਲ ਤੇ, ਆ ਸਾਈਕਲ ਤੇ ਐਨਕਾਂ ਕੌਣ ਲਾਉਂਦਾ ਹੁੰਦਾ?
ਇਹ ਬਾਈ ਮਸਾਂ ਮੇਰਾ ਜੀ ਕੀਤਾ ਤੇ ਮੈਂ ਕਿਹਾ ਵੀ ਆਪਾਂ ਕੋਈ ਨਵਾਂ ਵੱਖਰਾ ਕਰੀਏ ਕੁਛ। ਤੇ ਮੈਂ ਐਨਕ ਲਾਈ ਤਾਂ ਹੀ ਆ। ਹੋਰ ਬਾਈ?
ਠੀਕ ਹੈ, ਲੈਨੇ ਦੁਨੀਆ ਦੇ ਨਜ਼ਾਰੇ?
ਮੈਂ ਕਹਿੰਦਾ ਨਜ਼ਾਰੇ ਲੈਣਾ, ਯਕੀਨ ਮੰਨੀਂ ਮੈਂ ਜੈਤੋ ਤੋਂ ਸਾਈਕਲ ਤੇ ਆਇਆ।
ਜੈਤੋ ਇੱਥੋਂ ਕਿੰਨੀ ਵਾਟ ਪੈ ਜਾਂਦੀ ਆ?
ਜੈਤੋ ਪਿੰਡੋਂ ਸਾਡੇ ਹੈਗੀ 10 ਕਿਲੋਮੀਟਰ।
10 ਕਿਲੋਮੀਟਰ। ਦੁਪਹਿਰ ਲੱਗੀ ਯਾਰ ਸਾਈਕਲ ਤੇ, ਔਖਾ ਨਹੀਂ?
ਬਸ ਪੁਰਾਣੇ ਬਜ਼ੁਰਗਾਂ ਦੀਆਂ ਜਿਵੇਂ ਦੱਸੀਆਂ ਸੀ ਗੱਲਾਂ ਵੀ ਸਾਈਕਲ ਵੀ ਚਲਾਉਣਾ ਜ਼ਰੂਰੀ ਹੈ, ਸਿਹਤ ਸਾਈਕਲ ਨਾਲ ਬਣਦੀ ਹੈ।
ਠੀਕ ਹੈ। ਨਹੀਂ ਤੇ ਬਾਕੀ ਤੁਹਾਡੀਆਂ ਗੱਲਾਂ ਤਾਂ ਮੈਨੂੰ ਵਧੀਆ ਲੱਗੀਆਂ। ਤੇ ਕਿੱਟ ਕੁੱਟ ਪਾਈ ਆ ਤੁਹਾਡੇ ਤੇ, ਇਧਰ ਝੋਲਾ ਪੁਰਾਣੇ ਜ਼ਮਾਨੇ ਵਾਂਗੂ ਬੱਧਾ।
ਹਾਂ।
ਤੇ ਜਿਹੜੀ ਆਹ ਤੁਹਾਡੇ ਐਨਕ ਲਾਈ, ਇਹਦਾ ਰਾਜ ਦੱਸੋ ਮੈਨੂੰ, ਕਾਹਤੋਂ ਲਾਈ ਆ?
ਕੋਈ ਰਾਜ ਨਹੀਂ, ਰਾਜ ਕੀ ਹੈ, ਬਸ ਵੈਸੇ ਹੀ ਮੈਂ ਇੱਕ ਥੋੜਾ ਜਿਹਾ ਫੈਸ਼ਨ ਲੈਵਲ ਬੰਦਾ, ਮੈਂ ਕਿਹਾ ਵੀ ਇਹ ਵੀ ਇੱਕ ਨਵਾਂ ਟ੍ਰੈਂਡ ਆ।
ਅੱਛਾ, ਅੱਛਾ।
ਵੀ ਸਾਈਕਲ ਤੇ ਐਨਕ ਲਾ ਕੇ। ਸਾਈਕਲ ਵੀ ਮੇਰਾ ਬੁਲਟ ਆ।
ਕਿਆ ਬਾਤ ਹੈ ਯਾਰ, ਹਨਾ?
ਬੁਲਟ ਆ ਮੇਰਾ, ਬੁਲਟ ਵਾਲੀ ਫੀਲਿੰਗ ਲਈਦੀ ਆ।
ਠੀਕ ਹੈ, ਠੀਕ ਹੈ।
ਹੋਰ ਆ ਜਾਓ ਵੀਰੇ, ਚਾਹ ਪੀਈਏ।
ਸਾਈਕਲ ਤੇ ਬੁਲਟ ਵਾਲੀ ਫੀਲਿੰਗ।
ਫੀਲਿੰਗ ਲਈਦੀ, ਹਾਂ।
ਠੀਕ ਹੈ।
ਫੀਲਿੰਗ ਲਈਦੀ ਆ।
ਤੇ ਬਹੁਤ ਵਧੀਆ ਗੱਲ ਹੈ।
ਹਾਂ। Thank you.
ਤੇ ਚਾਹ ਤਾਂ ਬਸ ਚਾਹ ਓਕੇ ਆ, ਹਨਾ?
ਆ ਜਾ, ਪਿਆ ਦਿੰਦੇ ਆ ਚਾਹ।
ਨਾ ਨਾ, ਬਸ ਠੀਕ ਠਾਕ।
ਠੀਕ ਆ ਬਾਈ।
ਤੇ ਮੈਨੂੰ ਤਾਂ ਐਂ ਲੱਗਾ ਯਾਰ ਵੀ ਤੁਸੀਂ ਸਾਈਕਲ ਤੇ ਆਉਣੇ, ਐਨਕ ਲੱਗੀ ਯਾਰ ਬਾਈ ਦੇ, ਹਨਾ? ਤੇ ਬੜੀ ਤਕੜੀ ਗੱਲਬਾਤ ਆ, ਹਨਾ?
ਮਤਲਬ ਮੈਂ ਸੋਚਿਆ ਸੀਗਾ ਸਾਈਕਲ ਵੀ ਚਲਾਉਣਾ ਚਾਹੀਦਾ ਤੇ ਮੈਂ ਸਾਈਕਲ ਚਲਾ ਰਿਹਾ। ਚਲਾਉਣਾ ਚਾਹੀਦਾ ਸਾਈਕਲ ਸਾਰਿਆਂ ਨੂੰ।
ਠੀਕ, ਠੀਕ, ਠੀਕ ਬਾਈ, ਬਹੁਤ ਵਧੀਆ।
ਅਨੇਕ ਪ੍ਰਕਾਰ ਦੀਆਂ ਬਿਮਾਰੀਆਂ ਤੋਂ ਦੂਰ ਰਹਿਣ ਲਈ ਸਾਈਕਲ ਚਲਾਉਣਾ ਜ਼ਰੂਰੀ ਹੈ।
ਯਾਰ, ਉਹ ਤਾਂ ਤੇਰੀ ਗੱਲ ਮੰਨਦਾ ਮੈਂ, ਤੜਕੇ ਚਲਾ ਲਏ ਅਗਲਾ, ਸ਼ਾਮ ਨੂੰ ਚਲਾ ਲਏ ਯਾਰ, ਤੁਸੀਂ ਤਾਂ ਦੁਪਹਿਰੇ, ਇਹ ਧੱਕਾ ਨਹੀਂ ਗਾ ਥੋੜਾ ਜਿਹਾ ਮੈਨੂੰ ਲੱਗਦਾ, ਹਨਾ?
ਧੱਕਾ ਤਾਂ ਹੈਗਾ ਬਾਈ, ਥੋੜੀ ਜਿਹੀ ਮਜਬੂਰੀ ਸੀਗੀ ਮੇਰੀ।
ਅੱਛਾ।
ਕਿਉਂਕਿ ਹੁਣ ਯਾਰ ਤੈਨੂੰ ਮੈਂ ਕੀ ਦੱਸਾਂ।
ਚੱਲ ਕੋਈ ਨਹੀਂ, ਮਜਬੂਰੀ ਤਾਂ ਠੀਕ ਆ, ਜਿੰਨਾ ਤੁਹਾਡਾ ਟੌਰ ਆ ਯਾਰ।
ਪਰ ਮੈਂ ਫਿਰ ਮੇਰਾ ਬੁਲਟ ਹੀ ਸਮਝਦਾ ਮੈਂ ਹੁਣ ਇਹਨੂੰ।
ਅੱਛਾ, ਅੱਛਾ, ਠੀਕ ਹੈ, ਠੀਕ, ਠੀਕ, ਠੀਕ ਹੈ, ਬਹੁਤ ਵਧੀਆ ਗੱਲ ਆ। ਆ ਬਾਈ ਦਾ ਬੁਲਟ ਤੇ ਬੁਲਟ ਨਾਲ ਬੱਧਾ ਝੋਲਾ।
ਹਾਂ।
ਤੇ ਹੋਰ ਫਿਰ?
ਵਧੀਆ, ਵਧੀਆ ਬਾਈ। ਆ ਜਾਓ ਬਾਈ, ਚਾਹ ਪਿਆ ਦਿੰਦਾ।
ਨਾ ਨਾ, ਬਸ ਬਾਈ, ਮਿਹਰਬਾਨੀ।
ਚਲੋ ਠੀਕ ਆ ਬਾਈ, ਮੈਂ ਪਹੁੰਚਦਾ, ਇੱਥੋਂ ਪਿੰਡ ਵੀ ਹਜੇ 3 ਕਿਲੋਮੀਟਰ ਦੂਰ ਆ।
ਠੀਕ ਹੈ, ਠੀਕ ਹੈ।
ਮੈਂ ਪਹੁੰਚਦਾ, ਚੰਗਾ ਫਿਰ।
ਠੀਕ ਹੈ, ਲਓ ਨਜ਼ਾਰੇ ਜ਼ਿੰਦਗੀ ਦੇ, ਹਨਾ?
ਹਾਂ, ਠੀਕ ਆ ਬਾਈ।
ਨਜ਼ਾਰੇ।
ਬਹੁਤ ਬਹੁਤ।
ਇਹ ਆ ਲੋਕ ਨਜ਼ਾਰੇ ਲੈਣ ਆਏ, ਹਨਾ? ਚੱਲ ਠੀਕ ਆ ਬਾਈ, thank you.